ਸਵਾਗਤ ਹੈ ਦੋਸਤੋ, ਫੇਰ ਤੋਂ ਇੱਕ ਬੜੀ ਵਧੀਆ ਜਾਣਕਾਰੀ ਵਾਲੀ ਸਿੱਖਣ ਦਾ ਇੱਕ ਵੀਡੀਓ ਲੈ ਕੇ ਹਾਜ਼ਰ ਹਾਂ। ਪਸ਼ੂ ਪਾਲਕ ਵੀਰਾਂ ਲਈ ਕਾਫੀ ਗੱਲਾਂ ਇਹ 'ਚ ਸਿੱਖਣ ਨੂੰ ਮਿਲਣਗੀਆਂ, ਤਾਂ ਜੋ ਵੀਰ ਜੁੜੇ ਨੇ ਸਭ ਦਾ ਸਵਾਗਤ ਕਰਦੇ ਹਾਂ। ਮੈਂ ਅੱਜ ਖੜਾ ਮੇਰੇ ਹੀ ਪਿੰਡ Jangiana ਵਿਖੇ ਤੇ ਵੀਰ ਮੇਰੇ ਨਾਲ ਖੜੇ ਨੇ ਬੂਟਾ ਜੀ। ਸਵਾਗਤ ਹੈ ਬੂਟੇ ਪਹਿਲਾਂ ਆਪਣੀ ਤੁਹਾਡੇ ਵੀਡੀਓ 'ਚ।
ਧੰਨਵਾਦ ਜੀ।
ਦੇਖੋ, ਸਭ ਤੋਂ ਵੱਡੀ ਪ੍ਰੋਬਲਮ ਆ ਹੁਣ ਡੇਅਰੀ ਫਾਰਮਿੰਗ ਵਿੱਚ ਰਿਪੀਟਰ ਦੀ, ਪਸ਼ੂਆਂ ਦੇ ਵਾਰ-ਵਾਰ ਫਿਰਨ ਦੀ, ਬਾਂਝਪਣ ਦੀ ਕਹਿ ਸਕਦੇ ਹਾਂ ਆਪਾਂ। ਇਸ ਵਿੱਚ ਬਹੁਤ ਅਹਿਮ ਰੋਲ ਹੁੰਦਾ ਹੈ ਮੈਨੇਜਮੈਂਟ ਦਾ, ਸਾਂਭ ਸੰਭਾਲ ਦਾ ਔਰ ਖੁਰਾਕ ਦਾ। ਐਵੇਂ ਹੀ ਇਹ ਮੱਝ ਸੀ, ਇਹ ਵੀਰ ਦੀ ਕਾਫੀ ਰਿਪੀਟਰ ਸੀ, ਪੁਰਾਣੇ ਸਮੇਂ ਤੋਂ ਰਿਪੀਟਰ ਸੀ, ਕਾਫੀ ਜ਼ਿਆਦਾ ਇਲਾਜ ਵੀ ਕਰਵਾਇਆ ਇਹਨਾਂ ਨੇ, ਟੀਕੇ ਭਰਾਏ, ਦਵਾਈਆਂ ਭਰਾਈਆਂ ਕਾਫੀ ਜ਼ਿਆਦਾ, ਪਰ ਨਹੀਂ ਸੋਲਵ ਹੋਇਆ ਕੇਸ। ਜਦੋਂ ਆਪਣੇ ਨਾਲ ਇਹਨਾਂ ਨੇ ਸੰਪਰਕ ਕਰਿਆ, ਆਪਾਂ ਇਹਨਾਂ ਨੂੰ ਦੱਸਿਆ ਵੀ ਇਹਦਾ ਖੁਰਾਕ ਬਿਨਾਂ ਹੱਲ ਨਹੀਂ ਹੋਣਾ, ਸਹੀ ਖੁਰਾਕ ਦੇਵਾਂਗੇ ਇਹਨੂੰ ਆਪਾਂ, ਬੈਲੈਂਸ ਇਸ ਦੀ ਜੋ ਨਿਊਟ੍ਰੀਸ਼ਨ ਆਪਾਂ ਸਹੀ ਕਰ ਦਿਆਂਗੇ ਤਾਂ ਇਸ ਨੂੰ ਆਪਾਂ ਗੱਭ ਰਖਾ ਸਕਦੇ ਹਾਂ। ਬੂਟੇ, ਦੋ ਚਾਰ ਗੱਲਾਂ ਆਪਾਂ ਤੁਹਾਨੂੰ ਪੁੱਛਣਾ ਚਾਹਾਂਗੇ, ਤੁਸੀਂ ਸਹੀ ਸਹੀ ਦੱਸੀ ਜਾਣਾ ਗੱਲ। ਥੋੜਾ ਨਰਵਸ ਆ ਵੀਰ, ਜਿਹੜਾ ਨਹੀਂ ਬੋਲਿਆ ਹੁੰਦਾ ਕੈਮਰੇ ਮੂਹਰੇ ਉਹ ਥੋੜਾ ਨਰਵਸ ਰਹਿੰਦਾ ਹੀ ਆ, ਕਈ ਗੱਲਾਂ ਮਿਸ ਹੋ ਜਾਂਦੀਆਂ ਨੇ। ਆਪਾਂ ਤੁਹਾਨੂੰ ਜਿਹੜੀ ਗੱਲ ਪੁੱਛਾਂਗੇ ਤੁਸੀਂ ਦੱਸਣੀ ਹੈ, ਠੀਕ ਹੈ? ਕਿੰਨਾ ਟਾਈਮ ਸੂਈ ਨੂੰ ਹੋ ਗਿਆ ਸਹੀ ਇਹਨੂੰ?
ਇਹਨੂੰ ਬਈ 1.5 ਸਾਲ ਹੋ ਗਿਆ ਸੂਈ ਨੂੰ ਮੱਝ ਨੂੰ।
1.5 ਸਾਲ ਦੇ ਕਰੀਬ ਹੋ ਗਿਆ ਸੂਈ ਨੂੰ। ਉਸ ਤੋਂ ਬਾਅਦ ਦੁਬਾਰੇ 1.5 ਸਾਲ ਹੋ ਗਿਆ, ਤੁਸੀਂ ਗੱਭ ਨਹੀਂ ਰਹੀ, ਕੀ ਕੁਛ ਕਰਾਇਆ, ਟੀਕੇ ਭਰਾਏ, ਦਵਾਈਆਂ ਭਰਾਈਆਂ, ਦੋ ਚਾਰ ਗੱਲਾਂ ਦੱਸੋ ਤੁਸੀਂ।
ਇਹ ਤੋਂ ਬਾਅਦ ਚ ਬਈ ਅਸੀਂ ਇਹਨੂੰ ਪਾਊਡਰ ਵੀ ਪਾਇਆ ਤੇ ਇਹਦੇ ਟੀਕੇ ਵੀ ਭਰਾਏ, ਦਵਾਈ ਵੀ ਰਖਾਈ ਇਹਦੇ ਤੇ, ਪਰ ਇਹ ਬਾਰ-ਬਾਰ ਰਿਪੀਟ ਹੁੰਦੀ ਗਈ। ਫਿਰ ਸਾਹਣ ਤੋਂ ਵੀ ਕਰਾਈ ਅਸੀਂ, ਫਿਰ ਵੀ ਇਹ ਦੁਬਾਰਾ ਫੇਰ ਰਿਪੀਟ ਹੋ ਗਈ।
ਠੀਕ ਹੈ। ਤੇ ਮੈਂ ਆਪਾਂ ਤੁਹਾਨੂੰ ਕੀ ਕਿਹਾ ਸੀ ਵੀ ਕਿਵੇਂ ਹੱਲ ਹੋਊਗਾ ਇਹਦਾ?
ਤੁਸੀਂ ਬਈ ਖੁਰਾਕ ਨਾਲ ਕਿਹਾ ਸੀ ਕਿ ਵੀ ਇਹਨੂੰ ਘਾਟ ਆ ਗਈ, ਇਹਨੂੰ ਖੁਰਾਕ ਸਹੀ ਖੁਰਾਕ ਕਰੋ ਇਹਦੀ, ਜਦੋਂ ਖੁਰਾਕ ਸਹੀ ਹੋ ਗਈ ਇਹਨੇ ਆਪਣੇ ਆਪ ਗੱਭ ਰਹਿ ਜਾਣਾਗਾ।
ਇੱਥੇ ਘਾਟ ਦੀ ਗੱਲ ਕਰੀ ਵੀਰ ਨੇ, ਜਿਹੜੀ ਘਾਟ ਹੁੰਦੀ, ਡੈਫੀਸ਼ੀਐਂਸੀ ਹੁੰਦੀ ਆ, ਮਿਨਰਲ ਵਿਟਾਮਿਨ ਦੀ ਡੈਫੀਸ਼ੀਐਂਸੀ ਹੁੰਦੀ ਆ, ਉਹ ਆਪਾਂ ਪਾਊਡਰ ਵੀ ਇਹਨਾਂ ਨੇ ਪਹਿਲਾਂ ਪਾ ਚੁੱਕੇ ਸੀ ਬਹੁਤ, ਫਿਰ ਆਪਾਂ ਕਹਿੰਦੇ ਵੀ ਘਾਟ ਕਿੱਥੇ ਰਹਿ ਗਈ। ਜੇ ਪਸ਼ੂ ਦੀ ਪ੍ਰੋਟੀਨ ਨਹੀਂ ਪੂਰੀ ਹੋ ਰਹੀ, ਐਨਰਜੀ ਨਹੀਂ ਉਸ ਨੂੰ ਮਿਲ ਰਹੀ ਪੂਰੀ, ਉਸ ਨੂੰ ਫਾਈਬਰ ਵੀ ਨਹੀਂ ਪੂਰਾ ਮਿਲ ਰਿਹਾ, ਤਾਂ ਜਿਹੜੇ ਆਪਾਂ ਮਿਨਰਲ ਵਿਟਾਮਿਨ ਦਿੰਨੇ ਆ ਉਹ ਵੀ ਬਾਈਪਾਸ ਹੋ ਜਾਂਦੇ ਆ, ਉਹ ਪਸ਼ੂ ਦੇ ਸਰੀਰ 'ਚ ਡਾਈਜੈਸਟ ਨਹੀਂ ਹੁੰਦੇ ਸਹੀ, ਤਾਂ ਪਸ਼ੂ ਦੇ ਕਹਿਣ ਦਾ ਭਾਵ ਪੰਜਾਬੀ 'ਚ ਵੀ ਉਹਨੂੰ ਲੱਗਦੇ ਨਹੀਂ ਸਰੀਰ ਨੂੰ। ਜਿਹੜੇ ਆਪਾਂ ਪਾਊਡਰ ਵਗੈਰਾ ਵੀ ਦਿੰਨੇ ਆ, ਜੇ ਖੁਰਾਕ ਸਹੀ ਨਹੀਂ ਹੈ ਤਾਂ ਉਹ ਲੱਗਦੇ ਨਹੀਂ ਹੈ, ਕਿਉਂ ਜੇ ਲਿਵਰ 'ਚ ਪਚਾਉਣ ਦੀ ਤਾਕਤ ਹੀ ਨਹੀਂ ਹੈ ਤਾਂ ਉਹ ਪਾਊਡਰਾਂ ਦਾ ਕੋਈ ਫਾਇਦਾ ਨਹੀਂ, ਉਹ ਸਾਰੇ ਬਾਈਪਾਸ ਹੋ ਜਾਂਦੇ ਆ, ਗੋਹੇ ਰਾਹ ਬਾਹਰ ਹੋ ਜਾਂਦੇ ਆ। ਤੇ ਐਵੇਂ ਇਹਦੀ ਮੱਝ ਦੀ ਹਾਲਤ ਸੀ। ਤੇ ਆਪਾਂ ਇਹਦਾ ਤੁਹਾਨੂੰ ਕਿਹੜੀ ਫੀਡ ਪਵਾਈ ਸੀ ਫਿਰ?
ਤੁਸੀਂ ਬਈ ਮੈਪਲ 10,000 ਜਿਹੜੀ ਫੀਡ ਉਹਦੀ ਸਲਾਹ ਦਿੱਤੀ ਸੀ ਇਹਨਾਂ ਨੇ, ਉਹ ਆਪਾਂ ਪਾਈ ਇਹਨੂੰ, ਦੋ ਤਿੰਨ ਬੋਰੀਆਂ ਲਗਾਤਾਰ ਪਾਈਆਂ ਗਈਆਂ।
ਠੀਕ ਹੈ।
ਤੇ ਹੁਣ ਜਿਹੜੀ ਮੱਝ ਅੱਜ ਚੈੱਕ ਕਰੀ ਹੈਗੀ ਤੇ ਹੁਣ ਇਹ ਗੱਭ ਰਹਿ ਗਈ ਹੈਗੀ।
ਠੀਕ ਹੈ, ਅੱਜ ਆਪਾਂ ਚੈੱਕ ਕਰਤੀ, 3 ਮਹੀਨਿਆਂ ਦੀ ਹੁਣ ਗੱਭਣ ਹੋ ਗਈ, 3 ਮਹੀਨੇ ਹੋ ਗਏ ਨਾ?
ਹਾਂਜੀ ਹਾਂਜੀ, 3 ਮਹੀਨੇ।
ਤੇ ਉਸ ਤੋਂ ਬਾਅਦ ਤੁਹਾਨੂੰ ਸਿਹਤ ਦਾ ਕੋਈ ਫਰਕ ਲੱਗਿਆ ਮੱਝ ਦਾ?
ਹਾਂਜੀ, ਪਹਿਲਾਂ ਇਹਦੇ ਸਿੱਕਰੀ ਬਹੁਤ ਸੀਗੀ ਪਿੰਡੇ ਦੇ, ਸਾਰੇ ਪਿੰਡੇ ਦੇ ਸਿੱਕਰੀ ਦੇ ਪੇਪੜੇ ਬਣੀਆਂ ਸੀਗੀਆਂ ਤੇ ਹੁਣ ਬਿਲਕੁਲ ਪਿੰਡਾ ਇਹਦਾ ਮੁਲਾਇਮ ਹੈਗਾ, ਸਿੱਕਰੀ ਨਹੀਂ ਹੈਗੀ ਗੀ।
ਠੀਕ ਹੈ। ਖੁਸ਼ਕੀ ਰਹਿੰਦੀ ਸੀ, ਕਹਿਣ ਦਾ ਭਾਵ ਇਹਦੇ ਖੁਸ਼ਕੀ ਸੀ, ਜੋ ਸਕਿਨ ਸੀ ਇੱਥੋਂ ਇਹ ਰਫ ਹੋ ਜਾਂਦੀ ਆ, ਤਾਂ ਉਹ ਡੈਫੀਸ਼ੀਐਂਸੀ ਦਿਖਾਉਂਦੀ ਆ। ਹੁਣ ਵੀ ਹਜੇ ਪੂਰੀਆਂ ਨਹੀਂ ਹੋਈਆਂ ਇਹਦੀਆਂ, ਬਿਲਕੁਲ ਘਾਟਾਂ ਦਾ। ਇਹ ਗੱਭ ਰਖਾਉਣ ਦੇ ਲਈ ਤਾਂ ਕਾਬਲ ਹੋ ਗਈ, ਚਲੋ ਗੱਭ ਰਹਿਣ ਦੇ, ਗੱਭ ਰਹਿ ਗਈ। ਇਹ ਦੁੱਧ ਦਿੰਦੀ ਹੈ ਬੂਟੇ ਹੁਣ ਥੋੜੀ ਬਹੁਤ?
ਹਾਂ, ਦੁੱਧ ਦਿੰਦੀ ਹੈ ਜੀ।
ਦੁੱਧ ਦਾ ਕੋਈ ਫਰਕ ਲੱਗਿਆ ਤੈਨੂੰ ਇੰਨਾ ਟਾਈਮ ਜਦੋਂ ਫੀਡ ਪਾਈ ਆ, ਇੰਨਾ ਟਾਈਮ ਸੂਈ ਨੂੰ ਹੋ ਗਿਆ, ਦੁੱਧ ਦਾ ਕੋਈ ਫਰਕ ਪਿਆ ਹੋਵੇ?
ਹਾਂਜੀ, ਦੁੱਧ ਥੋੜਾ ਵਧਿਆ ਹੈਗਾ, ਥੋੜਾ ਕਿਲੋ 1.5 ਕਿਲੋ ਦੁੱਧ ਇਹਨੇ ਵਧਾਇਆ ਹੋਰ।
ਸਹੀ ਗੱਲ ਹੈ ਨਾ? ਮੈਂ ਦੇਖੋ ਪਹਿਲਾਂ ਨਹੀਂ ਪੁੱਛੀ ਤੁਹਾਨੂੰ ਗੱਲ ਦੁੱਧ ਬਾਰੇ।
ਹਾਂ, ਨਹੀਂ ਨਹੀਂ, ਪਹਿਲਾਂ ਇਹਦਾ ਦੁੱਧ ਸੀਗਾ ਵੀ 1.5 ਕਿਲੋ ਅਸੀਂ ਉਸ ਵੇਲੇ 1.5 ਕਿਲੋ ਉਸ ਵੇਲੇ ਚੋਂਦੇ ਸੀ, 3 ਕਿਲੋ ਸੀਗਾ, ਤੇ ਹੁਣ ਅਸੀਂ ਇਹਦਾ ਦੁੱਧ ਮਤਲਬ ਕਿ 4 4.5 ਕਿਲੋ ਹੋ ਜਾਂਦਾ ਗਾ।
ਹਾਂ ਠੀਕ ਹੈ। ਦੇਖੋ ਇਹ ਤਾਂ ਚੈਲੰਜ ਵਾਲੀ ਗੱਲ ਹੀ ਆ ਵੀ ਡੇਢ ਸਾਲ ਮੱਝ ਸੂਈ ਨੂੰ ਹੋ ਗਿਆ ਤੇ ਕੋਈ ਚੀਜ਼ ਉਹਦਾ ਦੁੱਧ ਵਧਾ ਦੇ, ਇਹ ਹੋ ਹੀ ਨਹੀਂ ਸਕਦਾ। ਇਹ ਬਹੁਤ ਵੱਡੀ ਗੱਲ ਆ। ਇਹਨੂੰ ਘਾਟ ਸੀ, ਇਹਦੀਆਂ ਘਾਟਾਂ ਪੂਰੀਆਂ ਹੋਈਆਂ, ਇਸ ਦੀ ਪ੍ਰੋਟੀਨ ਪੂਰੀ ਹੋਈ ਤਾਂ ਇਹ ਗੱਭ ਰਹੀ, ਤਾਂ ਹੀ ਇਹ ਦੁੱਧ ਵਧੀ। ਪਰ ਹੁਣ ਇਹਨਾਂ ਨੇ ਚੈੱਕ ਕਰਾਈ ਅੱਜ, ਮੈਂ ਇਹਨਾਂ ਨੂੰ ਪੁੱਛਿਆ ਵੀ ਕਿਵੇਂ ਫੀਡ ਚੱਲਦੀ ਹੈ, ਕਹਿੰਦੇ ਨਹੀਂ 5 ਦਿਨ ਹੋਇਆ ਖਤਮ ਹੋ ਗਈ। ਦੇਖੋ ਇਹ ਨਾ ਸੋਚੋ, ਬਹੁਤ ਸਾਰੇ ਫਾਰਮਰਾਂ ਦੀ ਇਹ ਪ੍ਰੋਬਲਮ ਹੁੰਦੀ ਆ, ਜਦੋਂ ਆਪਣਾ ਪਸ਼ੂ ਗੱਭ ਰਹਿ ਗਿਆ ਫਿਰ ਆਪਾਂ ਪਾਓ ਚਾਹੇ ਨਾ ਪਾਓ ਫੀਡ। ਨਹੀਂ, ਜੇ ਪਸ਼ੂ ਨੂੰ ਆਪਾਂ ਅਗਲਾ ਸੂਆ ਵੀ ਲੈਣਾ, ਤੰਦਰੁਸਤ ਰੱਖਣਾ, ਉਸ ਨੂੰ ਅਗਲੇ ਸੂਏ ਵਧੀਆ ਦੁੱਧ ਲੈਣਾਗਾ, ਅਗਲੇ ਸੂਏ ਆਪਾਂ ਨੂੰ ਇਹ ਪ੍ਰੋਬਲਮ ਨਾ ਫੇਸ ਕਰਨੀ ਪਵੇ, ਤਾਂ ਉਸ ਨੂੰ ਖੁਰਾਕ ਆਪਾਂ ਨੂੰ ਪ੍ਰੋਪਰ ਦੇਣੀ ਪੈਣੀ ਹੈ, ਜੋ ਉਸ ਦੀ ਲੋੜ ਆ, ਜੋ ਉਸ ਦੀ ਰਿਕੁਆਇਰਮੈਂਟ ਆ, ਉਸ ਦੇ ਹਿਸਾਬ ਨਾਲ ਖੁਰਾਕ ਦੇਣੀ ਪੈਣੀ ਹੈ। ਜਿਵੇਂ ਆਪਾਂ 10,000 ਫੀਡ ਇਹਨਾਂ ਨੂੰ ਹੁਣ ਕੁਛ ਟਾਈਮ ਪਵਾ ਦਿਆਂਗੇ, ਉਸ ਤੋਂ ਬਾਅਦ ਚਾਹੇ ਆਪਣੀ ਰੈਂਚਰ ਫੀਡ ਪਾ ਲੈਣ, ਸਿਰਫ 1200 ਵਾਲਾ ਪਏਗਾ ਉਹ, ਉਹਦੇ ਨਾਲ ਵੀ ਇਹ ਸਹੀ ਤੰਦਰੁਸਤ ਰਹੂਗੀ, ਵਧੀਆ ਰਹੂਗੀ, ਸਟੇਬਲ ਰਹੂਗੀ। ਤੇ ਅੱਜ ਆਪਾਂ ਇਹ ਚੈੱਕ ਕਰਤੀ ਮੱਝ। ਫਿਰ ਮੈਂ ਗੱਲ ਕਰਦਾ, ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹ ਸੀ ਵੀ ਆਪਣਾ ਕੱਲਾ ਦਵਾਈਆਂ ਤੇ ਜਾਂ ਟੀਕੇ ਭਰ ਕੇ ਜਾਂ ਆਪਾਂ ਮਹਿੰਗੇ ਮਹਿੰਗੇ ਟੀਕੇ ਭਰਾ ਕੇ ਜਾਂ ਮਹਿੰਗੇ ਮਹਿੰਗੀਆਂ ਦਵਾਈਆਂ ਭਰਾ ਕੇ, ਮਹਿੰਗੇ ਮਹਿੰਗੇ ਟੀਕੇ ਨਾੜਾਂ 'ਚ ਲਾ ਕੇ, ਹਾਰਮੋਨਸ ਵਗੈਰਾ ਲਾ ਕੇ, ਇਹੋ ਜਿਹਾ ਕੁਛ ਬਹੁਤ ਕਰਾਇਆ ਸੀ ਨਾ ਤੁਸੀਂ? ਹਾਂ, ਇਹਨਾਂ ਚੀਜ਼ਾਂ ਨਾਲ ਹੱਲ ਨਹੀਂ ਹੋਣਾ ਜੇ ਤੁਹਾਡੀ ਖੁਰਾਕ ਨਹੀਂ ਸਹੀ ਹੈ।
ਹਾਂਜੀ ਹਾਂਜੀ।
ਜੇ ਤੁਹਾਡੀ ਖੁਰਾਕ ਸਹੀ ਹੈ ਫਿਰ ਤੁਹਾਡਾ ਪਸ਼ੂ ਰਿਪੀਟਰ ਹੁੰਦਾ ਹੀ ਨਹੀਂ। ਠੀਕ ਹੈ ਬੂਟੇ, ਹੋਰ ਕੋਈ ਗੱਲ ਕਹਿਣੀ ਚਾਹੋ?
ਹੋਰ ਬਸ ਵੀ।
ਠੀਕ ਹੈ, ਜੇ ਕੋਈ ਗੱਲ ਇਹਨਾਂ ਨੂੰ ਪੁੱਛਣੀ ਚਾਹੋ ਤੁਸੀਂ ਤਾਂ ਇਹਨਾਂ ਦਾ ਨੰਬਰ ਆਪਾਂ ਦੇ ਦਿੰਦੇ ਆ ਵੀ ਬਾਕੀ ਐਵੇਂ ਸੀ ਗੱਲ। ਨੰਬਰ ਆਪਣਾ ਬੋਲੋ।
98881 67455।
ਠੀਕ ਹੈ, 9881167455। ਠੀਕ ਹੈ ਜੀ, ਵੀਡੀਓ ਵਿੱਚ ਜੁੜੇ ਰਹਿਣ ਲਈ ਧੰਨਵਾਦ। ਜੇ ਕਿਸੇ ਤਰ੍ਹਾਂ ਹੋਰ ਵੀ ਕਿਸੇ ਤਰ੍ਹਾਂ ਸਾਰੇ ਜੋ ਵੀਡੀਓ ਦੇਖਦੇ ਨੇ ਵੀਰ, ਇਸ ਤਰ੍ਹਾਂ ਦਾ ਕੋਈ ਕੇਸ ਤੁਸੀਂ ਫੇਸ ਕਰਦੇ ਹੋ ਤਾਂ ਤੁਸੀਂ ਉਸ ਸੰਬੰਧੀ ਕੋਈ ਸਲਾਹ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਮੇਰੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਹੈ 98721 87537। ਵੀਡੀਓ ਵਿੱਚ ਜੁੜੇ ਰਹਿਣ ਲਈ ਧੰਨਵਾਦ। ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਨਾ ਜੀ।